ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਵਾਧਾ ਕਰੇ ਜੀ। ਲਓ ਜੀ, ਕਹਿੰਦੇ ਵੀ ਔਖਾ ਸੌਖਾ ਸਮਾਂ, ਸੌਰੀ, ਮੈਂ ਹੁਣੇ ਹੁਣੇ ਤੂੜੀ ਪਾ ਕੇ ਆਇਆ ਜੀ ਡੰਗਰਾਂ ਨੂੰ। ਹਾਲਾਤ ਥੋੜ੍ਹੇ ਜਿਹੇ ਮੇਰੇ ਵੀ ਹੈ, ਮੈਂ ਵੀ ਉਲਝ ਲਿਆ ਜੀ, ਥੋੜ੍ਹਾ ਜਿਹਾ ਬਿਮਾਰ ਹੋ ਲਿਆ ਜੀ, ਮੈਨੂੰ ਵੀ ਚੜ੍ਹ ਲਿਆ ਬੁਖਾਰ। ਪਰ ਮੈਂ ਆਏ ਆ ਵੀ ਥੋੜ੍ਹਾ ਜਿਹਾ ਦਵਾਈਆਂ ਦੇ ਸਿਰ ਪਹਿਲਾਂ ਹੀ ਮੈਂ ਦਵਾਈ ਲੈ ਲਈ ਟਾਈਮ 'ਤੇ ਪਹਿਲਾਂ ਹੀ, ਜਦ ਮੈਨੂੰ ਲੱਗਦਾ ਤਾ ਨਾ, ਇੱਕ ਦਿਨ ਪਹਿਲਾਂ ਵਾਲੀ ਵੀਡੀਓ 'ਚ ਖੰਘ ਜਿਹੀ ਛਿੜਨ ਲੱਗ ਗਈ, ਮੈਨੂੰ ਜਦੇ ਸਰੀਰ ਦਾ ਪਤਾ ਲੱਗ ਗਿਆ, ਮੈਂ ਕਿਹਾ ਵੀ ਮੇਰਾ ਵੀ ਕੰਮ ਖਰਾਬ ਹੋਊਗਾ, ਅਤੇ ਮੈਂ ਮੌਕਾ ਥੋੜ੍ਹਾ ਜਿਹਾ ਜਲਦੀ ਸਾਂਭ ਗਿਆ, ਕਿਉਂਕਿ ਜੇ ਮੈਂ ਪੈ ਜਾਂਦਾ ਫਿਰ ਤਾਂ ਕੰਮ ਰੁਲ ਜਾਣਾ ਤਾ ਜੀ ਸਾਰਾ ਹੀ। ਹੁਣ ਤੁਹਾਨੂੰ ਪਤਾ ਵੀ ਨੌਕਰ ਵੀ ਨਹੀਂ ਹੈਗਾ ਹੈ ਨਾ ਜੀ, ਅਤੇ ਬਾਈ ਤਾਂ ਹੁਣ ਐਡਮਿਟ ਤਾਂ ਜੀ, ਤਿੰਨ ਦੋ ਤਿੰਨ ਦਿਨ ਹੋ ਗਏ ਤੇ ਅਤੇ ਅੱਜ ਮਾਲਕ ਨੇ ਕਰੀ ਆ ਜੀ ਕਿਰਪਾ, ਅੱਜ ਬਾਈ ਨੂੰ ਛੁੱਟੀ ਹੋ ਗਈ ਹੈ ਨਾ, ਬਾਈ ਘਰਾਂ ਆ ਗਿਆ, ਐਨ ਠੀਕ ਠਾਕ ਆ ਜੀ। ਹੁਣ ਤਾਂ ਵੀਕਨੈਸ ਜੀ ਆ ਗਈ ਉੱਦਾਂ, ਚਲੋ ਕੋਈ ਗੱਲ ਨਹੀਂ, ਹੁਣ ਹਫ਼ਤਾ ਕੁ ਰੈਸਟ ਕਰੂੰਗਾ, ਹਫ਼ਤਾ ਦਸ ਦਿਨ ਹੈ ਨਾ, ਕੋਈ ਗੱਲ ਨਹੀਂ, ਹੋ ਜਾਊਗਾ ਜੀ ਸਹੀ। ਅਤੇ ਬਾਕੀ ਗੱਲ ਆਏਂ ਆ ਜੀ ਵੀ ਔਖਾ ਸੌਖਾ ਸਮਾਂ ਸਾਰਿਆਂ 'ਤੇ ਆਉਂਦਾ ਰਹਿੰਦਾ ਹੁੰਦਾ, ਕੋਈ ਗੱਲ ਨਹੀਂ। ਕਹਾਣੇ ਬਜ਼ੁਰਗਾਂ ਦੇ ਵੀ ਇਹ ਤਾਂ ਚੜ੍ਹਦੇ ਲਹਿੰਦੇ ਪਰਛਾਵੇਂ ਹੁੰਦੇ ਆ। ਜੇ ਅੱਜ ਜੇ ਮਾਲਕ ਨੇ ਚੰਗੇ ਸਮੇਂ ਦਿਖਾਏ ਆ ਤਾਂ ਮਾੜਾ ਵੀ ਫਿਰ ਝੱਲਣਾ ਆਉਣਾ ਚਾਹੀਦਾ ਬੰਦੇ ਨੂੰ, ਹੈ ਨਾ। ਇਹ ਥੋੜ੍ਹੀ ਆ ਵੀ ਮਾਲਕ ਚੰਗੇ ਹੀ ਦਿਖਾਈ ਜਾਵੇ ਸਾਰੇ ਹੀ, ਕਿਉਂਕਿ ਤੱਕ ਕਹਿੰਦੇ ਜੀ ਹੁੰਦੇ ਜੀ ਵੀ ਤਾਂਗੀ 'ਚ ਬਲਦ ਬਰਾਬਰ ਵਾਲੀ ਭੱਜਦੇ ਹੁੰਦੇ ਆ, ਵੀ ਬਰਾਬਰ ਇਹ ਸਿਸਟਮ ਚੱਲਦਾ ਚੰਗਾ ਲੱਗਦਾ ਹੁੰਦਾ, ਹੈ ਨਾ। ਵੀ ਜੇ ਹੁਣ ਮਾਲਕ ਆਪਾਂ ਨੂੰ ਖੁਸ਼ੀਆਂ ਹੀ ਦਈ ਜਾਉਂਗੇ, ਦਈ ਜਾਊਂਗਾ ਦਾਤਾ ਖੁਸ਼ੀਆਂ ਹੀ ਦਈ ਜਾਊਂਗਾ ਸਾਰੀਆਂ, ਫਿਰ ਸਾਡੇ ਵਰਗੇ ਨੇ ਕਿੱਥੇ ਰੱਬ ਨੂੰ ਯਾਦ ਕਰਨਾ ਜੀ, ਹੈ ਨਾ। ਸਾਨੂੰ ਇੱਦਾਂ ਹੋ ਜਾਣਾ ਵੀ ਲੈ ਵੀ ਰੱਬ ਕਿਹੜਾ ਰੱਬ, ਸਾਨੂੰ ਤਾਂ ਕੁਛ ਮੰਗਣਾ ਹੀ ਨਹੀਂ ਪੈਂਦਾ, ਹੈ ਨਾ, ਵੀ ਸਾਰਾ ਕੁਛ ਤਾਂ ਮਿਲ ਹੀ ਜਾਂਦਾ। ਔਖੇ ਸਮੇਂ ਉਹ ਬੰਦਾ ਰੱਬ ਨੂੰ ਯਾਦ ਕਰਦਾ ਜੀ, ਅਸਲ ਵਿੱਚ ਜਿਹੜੀ ਗੱਲ ਆ ਉਹਦਾ ਸ਼ੁਕਰਾਨਾ ਤਾਂ ਚਲੋ ਚੰਗੇ ਸਮੇਂ ਵਿੱਚ ਵੀ ਕਰਦੇ ਹਾਂ, ਪਰ ਔਖੇ ਸਮੇਂ ਵਿੱਚ ਫਿਰ ਅਰਦਾਸਾਂ ਜ਼ਿਆਦਾ ਹੁੰਦੀਆਂ ਜੀ, ਜਿਹੜੀ ਸਹੀ ਗੱਲ ਹੈ, ਮੰਨੇ ਚਾਹੇ ਕੋਈ ਨਾ ਮੰਨੇ, ਹੈ ਨਾ। ਚਲੋ ਬਾਕੀ ਕੋਈ ਗੱਲ ਨਹੀਂ, ਉਤਰਾਅ ਚੜਾਅ ਬਣੇ ਪਈ ਆ ਜੀ ਜ਼ਿੰਦਗੀ 'ਚ, ਇਹ ਤਾਂ ਚੱਲਦੇ ਹੀ ਰਹਿਣੇ ਸਾਰੀ ਉਮਰੇ, ਹੈ ਨਾ। ਫਿਰ ਵੀ ਬੰਦੇ ਨੂੰ ਮਾੜਾ ਜਿਹਾ ਮਾਲਕ 'ਤੇ ਭਰੋਸਾ ਰੱਖਣਾ ਚਾਹੀਦਾ, ਆਪਣੇ ਪਰ ਵੀ ਭਰੋਸਾ ਰੱਖਣਾ ਚਾਹੀਦਾ, ਹੈ ਨਾ, ਵੀ ਕੋਈ ਗੱਲ ਨਹੀਂ, ਜੇ ਮਾੜਾ ਸਮਾਂ ਰੱਬ ਨੇ ਦਿਖਾਇਆ ਉਹਦੇ ਵਿੱਚ ਵੀ ਉਹਦੀ ਕੋਈ ਰਜ਼ਾ ਹੀ ਹੋਊਗੀ, ਹੈ ਨਾ। ਜੇ ਚੰਗਾ ਸਮਾਂ ਦਿਖਾਇਆ ਉਹਦੇ ਵਿੱਚ ਵੀ ਮਾਲਕ ਦੀ ਰਜ਼ਾ ਹੀ ਹੁੰਦੀ ਆ। ਉਹ ਚੰਗਾ ਸਮਾਂ ਵੀ ਉਹੀ ਦਿਖਾਉਂਦਾ, ਮਾੜਾ ਵੀ ਉਹੀ ਦਿਖਾਉਂਦਾ, ਉਹਦੀ ਰਜ਼ਾ ਦੇ ਵਿੱਚੇ ਰਹਿਣਾ ਪੈਂਦਾ, ਆਪਾਂ ਉਹਦੀ ਰਜ਼ਾ 'ਚੋਂ ਬਾਹਰ ਵੀ ਨਹੀਂ ਜਾ ਸਕਦੇ, ਹੈ ਨਾ।
ਉਹਦੀ ਰਜ਼ਾ ਵਿੱਚ ਹੀ ਰਹਿਣਾ ਪੈਂਦਾ ਜੀ। ਅਤੇ ਅੱਜ ਹੁਣ ਬਾਈ ਨੂੰ ਹੋ ਗਈ ਤੀ ਜੀ ਛੁੱਟੀ, ਅਤੇ ਬਾਈ ਹੁਣ ਆ ਗਿਆ ਤਾਂ ਘਰੇ। ਹੋਸਪਿਟਲ ਦੀ ਵੀਡੀਓ ਅਸੀਂ ਕੋਈ ਬਣਾਈ ਨਹੀਂ ਹੈ, ਕਿਉਂਕਿ ਥੋੜ੍ਹਾ ਜਿਹਾ ਉੱਥੇ ਪੇਸ਼ੈਂਟ ਵੀ ਹੋਰ ਹੈਗੇ ਤੇ ਹੈ ਨਾ, ਅਤੇ ਫਿਰ ਮੈਂ ਵੀ ਕੁਛ ਮੈਂ ਕਿਹਾ ਵੀ ਨਹੀਂ ਵੀ ਉਰੇ ਨਹੀਂ ਬਣਾਉਣੀ, ਕੋਈ ਗੱਲ ਨਹੀਂ, ਆਪਾਂ ਜਿੱਦਣ ਛੁੱਟੀ ਹੋਊਗੀ ਘਰਾਂ ਜਾਊਂਗੇ ਉੱਦਣ ਜ਼ਰੂਰ ਬਣਾਵਾਂਗੇ। ਹੋਸਪਿਟਲ ਵਿੱਚ ਦਿਲ ਜਿਹਾ ਹੀ ਨਹੀਂ ਮੰਨਿਆ ਜੀ ਵੀਡੀਓ ਬਣਾਉਣ ਦਾ, ਵੀ ਨਹੀਂ ਯਾਰ ਛੱਡ ਪਰਾਂ ਹੈ ਨਾ, ਕੋਈ ਗੱਲ ਨਹੀਂ ਵੀ ਘਰਾਂ ਜਾ ਕੇ ਬਣਾ ਲਾਂਗੇ। ਅਤੇ ਹੁਣ ਚਲੋ ਆ ਗਿਆ ਬਾਈ ਘਰੇ, ਤੁਹਾਨੂੰ ਮਿਲਾਉਂਦੇ ਹਾਂ ਜੀ ਬਾਈ ਨਾਲ, ਪੁੱਛਦੇ ਹਾਂ ਹੁਣ ਕਿਵੇਂ ਆ ਸਰੀਰ, ਕੀ ਕਰਦੇ ਆ ਹੈ ਨਾ, ਸਰੀਰ ਕੀ ਕਹਿੰਦਾ ਹੁਣ। ਚਲੋ ਜੀ ਫਿਰ ਮਿਲਾਉਂਦੇ, ਫੈਮਿਲੀ ਸਾਰੀ ਬੈਠੀ ਬਾਈ ਦੇ ਆਲੇ ਦੁਆਲੇ ਹੈ ਨਾ। ਅਤੇ ਆ ਹੁਣੇ ਬਸ ਅੱਧਾ ਕੁ ਘੰਟਾ ਹੋਇਆ ਛੁੱਟੀ ਹੋਈ ਨੂੰ, ਅੱਧਾ ਪੌਣਾ ਕੁ ਘੰਟਾ ਘਰਾਂ ਆਇਆ ਨੂੰ ਹੋਇਆ ਜੀ। ਅਤੇ ਹੁਣ ਧੁੱਪ 'ਚ ਮੰਜਾ ਡਾਹਿਆ ਹੋਇਆ ਹੈ, ਆਰਾਮ ਕਰ ਰਿਹਾ। ਅਤੇ ਲਓ ਜੀ, ਇਹ ਸਾਡੀ ਭੈਣ ਵੀ ਭਾਈ ਖਬਰਸਾਰ ਨੂੰ ਆਈ ਆ, ਪ੍ਰਾਹੁਣਾ ਜੀ ਵੀ ਸਾਡੇ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਾ ਸਾਰੇ ਰਿਸ਼ਤੇਦਾਰ ਖਬਰਸਾਰ ਨੂੰ ਭੱਜੇ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਪਹਿਲਾਂ ਗਬਲੀ ਭੈਣ ਵੀ ਆਈ ਵੀ ਤੀ ਦੁਪਹਿਰੇ, ਉਹ ਤਾਂ ਫਿਰ ਚਲੇ ਗਏ ਤੇ ਅਤੇ ਬੜੀ ਭੈਣ ਦਾ ਸਾਡੀ ਨੇੜੇ ਵਾਲੀ ਭਾਈ ਉਹ ਉਹ ਤਾਂ ਕੱਲ੍ਹ ਵੀ ਉੱਥੀ ਤੀ ਅਤੇ ਅੱਜ ਵੀ ਅੱਜ ਵੀ ਦੀਦੀ ਹਾਂ ਸਵੇਰੇ ਰੋਟੀ ਮੈਂ ਵੀ ਲੈ ਗਿਆ ਰੋਟੀ, ਉਹਨੇ ਕਿਸੇ ਨੂੰ ਦੱਸਿਆ ਹੈ ਨਹੀਂ
ਅੱਜ ਵੀ ਸਵੇਰੇ ਉੱਠੀ ਤੇ। ਨਾ ਮੈਨੂੰ ਪਤਾ ਤਾਂ ਮੈਂ ਮੇਰੇ ਤੇ ਵੀ ਫੋਨ ਕਰਕੇ ਦੱਸ ਨੀ।
ਤੇ ਤੇ ਦੱਸ ਨਹੀਂ ਹੋਇਆ। ਫਿਰ ਉਹੀ ਗੱਲ ਆ, ਮੈਂ ਵੀ ਰੋਟੀ ਲੈ ਗਿਆ, ਦੀਦੀ ਵੀ ਲੈ ਆਈ ਰੋਟੀ, ਉਹ ਕਹਿੰਦੀ ਮੈਂ ਵੀ ਲੈ ਆਈ। ਮੈਂ ਕਿਹਾ ਚੱਲ ਹੁਣ ਕੋਈ ਗੱਲ ਨਹੀਂ, ਫਿਰ ਘਰ ਨੂੰ ਚੱਲ ਜੂੰਗੀ
ਅੱਛਾ।
ਭਾਜੀ ਨੂੰ ਪੁੱਛੂੰਗਾ ਵੀ ਤੁਸੀਂ ਕਿਹੜੀ ਖਾਧੀ ਆ।
ਭਾਈ।
ਹਾਂ।
ਹਾਂਜੀ ਜਨਾਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਕਿਵੇਂ ਆ ਹੁਣ?
ਹੁਣ ਤਾਂ ਵੈਸੇ ਠੀਕ ਆ, ਪਹਿਲਾਂ ਨਾਲੋਂ ਬਹੁਤ ਫਰਕ ਆ।
ਹਾਂ, ਕਿਆ ਹੋ ਗਿਆ ਤਾ?
ਹਾਂ, ਹੋਣਾ ਕਿਆ, ਬੁਖਾਰ ਚੜ੍ਹਿਆ ਤਾ,
ਹਾਂ, ਜ਼ਿਆਦਾ ਉਲਝ ਗਿਆ ਤਾ ਕੰਮ ਹੈ।
ਜ਼ਿਆਦਾ ਉਲਝ ਗਿਆ ਤਾ ਕੰਮ।
ਨਹੀਂ, ਆਏ ਪੁੱਛੋ ਭਾਜੀ ਨੂੰ ਵੀ ਤੁਸੀਂ ਇੰਨੇ
ਹਾਂ,
ਨਹੀਂ, ਇਹ
ਦਿਨ ਕੱਟ ਕਿਵੇਂ ਲਏ?
ਨਹੀਂ ਵੈਸੇ ਬਖਾ
ਥੋੜੇ ਥੋੜੇ ਕਹਿੰਦੇ ਤੇ ਇਹ ਪੈਂਦਾ ਉਹ ਟਿਕਦਾ ਨੀ ਹੈਗਾ, ਭੱਜਿਆ ਫਿਰੀ ਜਾਂਦਾ, ਜਾਂ ਜ਼ਿਆਦਾ ਹੋ ਗਿਆ ਜਦ ਇਹ ਭੱਜਿਆ ਬੇਬਸ ਹੋ ਕੇ।
ਬੇਵਸ ਹੋ ਕੇ ਹੀ ਫਿਰ। ਹਾਂ, ਨਹੀਂ ਫਿਰ ਮੈਂ ਵੀ ਦੇਖਿਆ, ਮੈਂ ਕਿਹਾ ਵੀ ਐਂ ਨਹੀਂ ਕਹਾਣੀ ਹੁਣ ਲੋਟ ਆਉਣੀ, ਵੀ ਡਾਕਟਰ ਦੋ ਤਿੰਨ ਬਦਲ ਲਏ, ਵੀ ਆਰਾਮ ਤਾਂ ਆਉਂਦਾ ਨਹੀਂ ਕੋਈ।
ਹਾਂ। ਆਰਾਮ ਨੀ ਆ ਰਿਹਾ ਤਾਂ ਉਹਨੂੰ।
ਫੇਰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਦਾਖਲੇ ਕਰਾਉਂਦੇ ਵੀ ਕੋਈ ਚੱਕਰ, ਟੈਸਟ ਟੁਸਟ ਹੋਏ ਤੇ ਨਾ ਫਿਰ ਬਿਮਾਰੀ ਫੜ ਹੋ ਜਾਂਦੀ ਐਨ, ਪਤਾ ਲੱਗ ਜਾਂਦਾ।
ਸੈੱਲ ਵਗੈਰਾ ਜੇ ਘਟੇ ਵੇ ਤੇ ਭਾਜੀ ਦੇ।
ਨਹੀਂ ਚੱਲ ਐਡਾ ਵੀ ਟੈਸਟਾਂ ਟੂਸਟਾਂ 'ਚ ਤਾਂ ਕੋਈ ਐਡਾ ਆਇਆ ਵੀ ਨਹੀਂ ਹੈ, ਕੋਈ ਖਾਸ ਪ੍ਰੋਬਲਮ ਨਹੀਂ ਕੋਈ
ਨਹੀਂ ਹੁਣ
ਹਾਂ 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 ਹੂੰ
ਹੈ। ਮਾੜੇ ਮੋਟੇ ਸੈੱਲ ਘਟੇ ਵੀ ਕਾਹਦੇ ਤੇ, ਇੱਕ ਸ਼ੁਰੂਆਤ ਤੀ ਮਾੜੀ ਜਿਹੀ ਘਟਿਆਂ ਦੀ।
ਹਾਂ ਹਾਂ ਥੋੜ੍ਹੀ ਡੇਂਗੂ ਦੀ ਸ਼ੁਰੂਆਤ।
ਹਾਂ, ਅਤੇ ਥੋੜ੍ਹੀ ਜਿਹੀ ਡੇਂਗੂ ਦੀ ਸ਼ੁਰੂਆਤ ਤੀ, ਐਡਾ ਤਾਂ ਕੋਈ ਖਾਸ ਗੱਲ ਨਹੀਂ ਤੀ।
ਹਾਂ
ਉਹ ਤਾਂ ਇੱਕ ਦਿਨ ਲਾ ਕੇ ਹੀ ਤਕਰੀਬਨ ਸਹੀ ਹੋ ਗਿਆ ਤਾ।
ਹੂੰ
ਮੈਂ ਤਾਂ ਉੱਦਣੇ ਤੰਗ ਬਹੁਤ ਹੋਇਆ, ਮੈਂ ਕਿਹਾ ਯਾਰ ਇੱਕ ਦਿਨ ਲੱਗ ਗਿਆ ਬਥੇਰਾ, ਸਰੀਰ ਠੀਕ ਹੋ ਗਿਆ, ਚਲੋ ਚੱਲੀਏ ਹੁਣ, ਹੋਰ ਕਿਆ।
<laughs> ਵੀ ਚਲੋ ਚੱਲੀਏ।
ਮਹਾਰਾਜ ਨੇ ਭਾਜੀ ਤੇ ਰੈਸਟ ਕਰਾਉਣੀ ਤੀ।
ਹੋਰ ਹੋਰ
ਹਾਂ,
ਧੱਕੇ ਨਾਲੇ ਚਾਰ ਪੰਜ ਤਿੰਨ ਚਾਰ ਦਿਨ ਲਵਾਤੇ ਉੱਥੇ।
ਚੱਲ ਕੋਈ ਗੱਲ ਨਹੀਂ, ਫੇਰ ਬੰਦਾ ਜੇ ਜੇ ਫੇਰ ਜੇ ਆਪਾਂ ਵਾਪਸ ਆ ਜਾਂਦੇ, ਦੁਬਾਰਾ ਉਲਝ ਜਾਂਦੇ, ਫੇਰ ਕੰਮ ਖਰਾਬ ਤਾਂ ਹਨਾ।
ਚੱਲ ਹੁਣ ਤਾਂ ਠੀਕ ਹੋ ਗਿਆ। ਐ ਠੀਕ ਹੋ ਗਿਆ ਹੁਣ।
ਫੇਰ ਬੰਦੇ ਨੂੰ ਪਛਤਾਵਾ ਹੁੰਦਾ ਯਾਰ ਵੀ ਇੱਕ ਅੱਧਾ ਦਿਨ ਹੋਰ ਲਵਾ ਲੈਂਦੇ। ਹੁਣ ਹੁਣ ਆਏ ਆ ਵੀ ਤਸੱਲੀ ਤਾਂ ਹੈਗੀ, ਰਿਪੋਰਟਾਂ ਸਾਰੀਆਂ ਸਹੀ ਆਈਆਂ।
ਹੋਰ ਹੁਣ ਨੋਰਮਲ ਆ।
ਹਾਂ, ਰਿਪੋਰਟਾਂ ਨੋਰਮਲ ਆਏ ਤੇ ਫੇਰ ਆਪਣਾ ਛੁੱਟੀ ਕਰਾਈ ਆਪਾਂ ਹੁਣ।
ਉਹ ਚੱਕਰ ਇੱਦਾਂ ਵੀ ਆ ਨਾ, ਹੁਣ ਜਿਹੜਾ ਬੰਦਾ ਚੌਵੀ ਘੰਟੇ ਖੇਤਾਂ 'ਮ ਰਹਿਣਾ ਜਾਂ ਬਾਹਰ ਅੰਦਰ ਘੁੰਮਣਾ, ਮੇਰੀ ਆਦਤ ਆ ਵੀ ਮੈਂ ਤੇ ਇੰਨੀ ਦੇਰ ਬੈਠ ਹੀ ਨਹੀਂ ਹੁੰਦਾ ਹੈ।
ਹੂੰ ਹਾਂ
ਉਹ ਚੀਜ਼ ਕਰਕੇ ਵੀ ਬੰਦੇ ਨੂੰ ਇੰਨਾ ਬੈਠਣਾ ਔਖਾ ਹੋ ਜਾਂਦਾ ਉੱਥੇ, ਮੈਂ ਤਾਂ ਬਹੁਤ
ਹਾਂ
ਭਾਜੀ ਤਾਂ ਆਪਣੇ ਫਰੈਂਡਸ ਨੂੰ ਵੀ ਕਹਿੰਦੇ ਸੀਗੇ, ਕਹਿੰਦੇ ਅੱਜ ਤੁਸੀਂ ਪੈ ਕੇ ਦੇਖ ਲਓ, ਮੈਨੂੰ ਕਹੀ ਜਾਂਦੇ ਪਏ ਰਹੋ।
ਔਖਾ ਰਿਹਾ ਟਾਈਮ।
ਹਾਂ,
ਭਾਜੀ ਆਪਣੇ ਫਰੈਂਡਸ ਨੂੰ ਵੀ ਕਹਿੰਦੇ ਤੇ।
ਨਾ ਪੈ ਨਹੀਂ ਹੁੰਦਾ ਜਿਹੜਾ ਬੰਦਾ ਕੰਮ ਕਰਨੇ ਵਾਲਾ।
ਪੈ ਨਹੀਂ ਹੁੰਦਾ, ਪਿੱਠ ਆਕੜ ਜਾਂਦੀ ਜੀ ਬੰਦੇ ਦੀ।
ਹਾਂ।
ਭਾਜੀ ਐ ਸੋਚੀ ਗਏ ਹੁਣੇ, ਹੁਣ ਨੂੰ ਤਾਂ ਮੈਂ ਆਹ ਕਰ ਲੈਣਾ ਤਾਂ ਉਹ ਕਰ ਲੈਣਾ ਤਾਂ ਇਹ ਕਰ ਲੈਣਾ ਤਾਂ।
ਹੂੰ ਉਹ ਹੁਣ ਕਿਉਂਕਿ ਕੰਮ ਦਾ ਟਾਈਮ ਆ, ਹੈਂ, ਬੰਦੇ ਨੂੰ ਆਇਓ ਸੋਚ, ਅੱਧੀ ਸੋਚ ਤਾਂ ਆਹੀ ਮਾਰ ਲੈਂਦੀ ਵੀ ਯਾਰ ਕਣਕਾਂ ਨੂੰ ਪਾਣੀ ਲਾਣੇ ਸ਼ੁਰੂ ਕਰਨੇ ਆ, ਰੇਹ ਪਾਉਣਾ ਹਨਾ, ਡੰਗਰਾਂ ਦਾ ਕੰਮਕਾਰ ਕਿੱਦਾਂ ਚੱਲਦਾ ਹੋਊਗਾ, ਬੰਦੇ ਦਾ ਦਿਮਾਗ ਉੱਧਰ ਹੀ ਰਹਿੰਦਾ।
ਸਹੀ ਗੱਲ ਆ ਵੀ ਪੈਣਾ ਬਹੁਤ ਔਖਾ ਮੰਜੇ। ਹੋਰ ਹੋਰ ਦਿਮਾਗ ਉੱਧਰ ਹੀ ਘੁੰਮੀ ਜਾਂਦਾ ਸਾਰਾ ਦਿਨ।
ਹਾਂ
ਭਾਜੀ ਨੂੰ ਦੱਸੋ ਫਿਰ ਅਸੀਂ ਸਾਥ ਦਿੱਤਾ ਤੁਹਾਡਾ ਮਾੜਾ ਮੋਟਾ।
ਹੈਂ ਹਾਂ ਭਾਈ, ਇਹ ਮੈਂ ਤੈਨੂੰ ਸਹੀ ਗੱਲ ਦੱਸਾਂ ਨਾ, ਇੱਕ ਘੰਟਾ ਇਹਨਾਂ ਨੇ ਇੱਕ ਦਿਨ ਮੈਂ ਮੇਰੇ ਕੋਲ ਪੂਰਾ ਲਵਾਇਆ, ਇੱਕ ਦਿਨ, ਇੱਕ ਦਿਨ ਹੀ ਲਵਾਇਆ ਪਰ ਹੈਂ, ਇੱਕ ਦਿਨ ਹੀ ਲਵਾਇਆ ਇੱਕ ਘੰਟਾ।
ਕਹੋ ਤਾਂ ਸਹੀ ਭਾਜੀ ਨੂੰ ਵੀ ਇਕੱਲੇ ਹੀ ਨਹੀਂ ਲੱਗੇ ਹੋਏ ਤੁਸੀਂ।
ਜੈਸਮੀਨ ਨੇ ਟੋਕਾ ਟੁੱਕਤਾ, ਦੀਦੀ ਨੇ ਭਾਈ ਪਾਣੀ ਪਿਲਾਤਾ ਉਦਣ।
ਬਾਈ ਫੇਰ ਮੈਂ ਉੱਦਣੇ ਚੱਲ ਗਈ ਤੇ ਨਹੀਂ ਮੈਂ ਰੋਜ਼ ਬੁਲਾ ਦੇ ਕਰਨਾ ਤਾਂ।
ਹਾਂ, ਉਦਣ ਉਦਣ ਪਰ ਮੈਂ ਲੇਟ ਵੀ ਬਹੁਤ ਆ, ਉਦਣ ਲੇਟ ਬਹੁਤ ਆ, ਪਰ ਚੱਲ ਇਹਨਾਂ ਨੇ ਹੈਲਪ ਦੋਹਾਂ ਜਣਿਆਂ ਨੇ ਭਾਈ ਰਲ ਕੇ ਕਰਾਈ ਆ ਤੇ ਮੈਂ ਜਲਦੀ ਵਿਹਲਾ ਹੋ ਗਿਆ ਹਨਾ।
ਫੇਰ
ਨਹੀਂ ਧੰਨਵਾਦ ਤਾਂ ਉਦਣੇ ਕਹਿ ਤਾ ਤਾਈ।
ਧੰਨਵਾਦ ਵੀ ਕਹਿੰਦੇ।
ਹਾਂ ਹਾਂ,
ਹਾਂ, ਹੁਣ ਵੀ ਕਹਿੰਦੇ।
ਪਾਪਾ ਜੀ ਦੇਖੋ ਕਿੰਨੇ ਖੁਸ਼ ਆ ਹੁਣ, ਦਵਾਈ ਲੈਣੀ ਦੇਖ ਲਓ ਕਿਆ ਦਵਾਈ ਲੈਣੀ।
ਆਹੋ ਉਹ ਬਾਪੂ ਜੀ ਸਾਡੇ ਹੁਣ ਹੋਏ ਮਾੜੇ ਜਿਹੇ ਖੁੱਲੇ।
ਹੁਣ ਹੁਣ ਪਾਪਾ ਜੀ ਦਾ ਜਵਾਈ ਆਇਆ ਵਾ ਨਾ।
ਉਹ ਜਵਾਈ ਮੇਰੀ ਕੁੜੀ ਆ ਗਈ ਬਈ, ਹੌਸਲਾ ਹੋ ਜਾਂਦਾ।
ਹਾਂ, ਹੁਣ ਤੱਕ ਤਾਂ ਨਹੀਂ, ਇਹ ਵੀ ਪਏ ਤੇ ਚਾਰ ਦਿਨ ਹੋ ਗਏ।
ਹੋਰ ਹੋਰ ਅੱਜ ਦੇ ਅੱਜ ਖੁਸ਼ ਲੱਗਦੀ ਖੁਸ਼ੀ ਫੇਰ ਮੂੰਹ ਪਰ ਐਨ ਹੋਈ ਵੀ।
ਹਾਂ, ਇਹੀ ਗੱਲ ਆ ਨਾ।
ਚਲੋ ਕੋਈ ਨੀ।
ਹੋਰ
ਨਿਆਣੇ ਭਾਈ ਟੱਬਰ ਤੇ ਆਪਣੇ ਨਿਆਣੇ ਚ ਆ ਦਾ ਮਨ ਖੁਸ਼ ਹੋ ਜਾਂਦਾ।
ਹਾਂ, ਬਿਲਕੁਲ ਬਿਲਕੁਲ। ਮੈਂ ਵੀ
ਦੀਦੀ ਭਾਜੀ ਆਏ, ਮੈਂ ਹਲੇ ਸੋਚਦੀ ਆ, ਮੈਂ ਕਿਹਾ ਵੀ ਚਲੋ ਵੀ ਅੰਦਰ ਗੱਡੀ ਆਊਗੀ, ਮੈਂ ਸ਼ੂਟ ਕਰਾਂ ਹਨਾ, ਵੀ ਭਾਜੀ ਗੱਡੀ 'ਚ ਉਤਰੂਗੇ।
ਹਾਂ
ਮੈਂ ਸੋਚਦੀ ਆ ਹਲੇ, ਮੈਂ ਮਾਈਂਡ ਬਣਾ ਰਹੀ ਆ ਵੀ ਕਿੱਦਾਂ ਸ਼ੂਟ ਕਰੂੰਗੀ, ਕਿਆ ਗੱਲ ਕਰੂੰਗੀ।
ਹਾਂ
ਦਰਵਾਜ਼ਾ ਖੁੱਲਦਾ, ਆਪ ਖੋਲ ਰਹੇ ਆ ਦਰਵਾਜ਼ਾ। ਮੈਂ ਕਿਹਾ ਸ਼ੂਟ ਕਰਾਂ ਇਹਦਾ ਤਾਂ ਮਰੀਜ਼ ਆਪੇ ਤੁਰ ਕੇ ਆ ਰਿਹਾ ਹੈ।
ਹਾਂ
ਨਹੀਂ, ਚੱਲ ਵਧੀਆ ਗੱਲ ਐ, ਮਰੀਜ਼ ਐਨ ਫਿੱਟ ਹੋ ਕੇ ਆਏ ਆ।
ਮੈਂ ਕਿਹਾ ਵੈਸੇ ਮੈਂ
ਠੀਕ ਰੱਖੇ ਹਾਂਜੀ।
ਹਾਂ,
ਫੇਰ ਮੈਂ ਸਵਲ ਨੂੰ ਸਿੱਧੇ ਹੀ ਪਹਿਲਾਂ ਮੈਂ ਉੱਧਰ ਦੇਖਿਆ ਵਾ, ਫੇਰ ਮੈਂ
ਅੱਛਾ
ਵਾਹਿਗੁਰੂ।
ਫੇਰ ਰਹਿੰਦਾ ਹੀ ਨਹੀਂ ਹੈਗਾ ਇਹਨੂੰ ਆਏ ਬਸ ਡੰਗਰਾਂ ਦਾ, ਖੇਤੀ ਦਾ, ਬਸ ਸਾਰਾ ਦਿਨ ਆਹੀ ਕੁਛ ਆ।
ਦੇਖ ਲਓ
ਹੂੰ
ਜੀ ਨਹੀਂ ਨਾ ਲੱਗ।
ਨਹੀਂ ਚਲੋ ਜਦ ਹੁਣ ਸਰੀਰ ਸਹੀ ਆ ਫਿਰ ਬੰਦੇ ਦਾ ਵੈਸੇ ਵੀ ਪੈਣ ਨੂੰ
ਜੀ ਨੀ ਲੱਗਦਾ।
ਸ਼ੌਂਕ ਆ ਇਹਨੂੰ।
ਦਿਲ ਨਹੀਂ ਕਰਦਾ, ਜਾਂ ਹੁਣ ਸਰੀਰ ਸੈੱਟ ਆ ਫਿਰ ਪੈਣ ਨੂੰ ਦਿਲ ਵੀ ਨਹੀਂ ਕਰਦਾ ਹੈ।
ਹਾਂ
ਕਰਦਾ ਨੀ
ਹੂੰ
ਫਿਰ ਬੰਦੇ ਨੂੰ ਆਪੇ ਹੁੰਦਾ ਵੀ ਚੱਲ ਯਾਰ ਕੰਮ ਦੇਖੀਏ ਆਪਣਾ, ਕਾਹਨੂੰ ਕੰਮ ਰੁਲਦਾ ਏ, ਬੰਦੇ ਨੂੰ ਆਪਣੇ ਆਪ ਹੀ ਹੋਈ ਜਾਂਦਾ ਵੀ ਚਲੋ ਕੰਮ ਲੱਗੀਏ।
ਸਾਨੂੰ ਪਤਾ ਸਾਡੇ ਪਰ ਵੀ ਵਾਰੀ ਆਈ ਵੀ ਆ, ਪੈ ਨੀ ਹੁੰਦਾ।
ਜਾਕਟ ਜੁਕਟ ਪਾ ਲਾ ਹੁਣ, ਕੱਦੀ ਬੁੱਛੜ ਪਾ ਕੇ ਵੀ ਨਾ ਪਿਆ ਰਹੇ।
ਹਾਂ, ਉਹੀ। ਹਾਂ, ਜਾਕਟ ਪਾ ਲਾ ਭਾਈ,
ਹਾਂ ਉਹ ਕੱਪੜੇ ਪਾ ਲਾ ਚੰਗੀ ਤਰ੍ਹਾਂ ਭਾਈ।
ਹਾਂ
ਆਰਡਰ ਆ ਗਿਆ ਸੁਪਰੀਮ ਕੋਰਟ ਦਾ।
ਦੋ ਵਾਰ ਕਹਿ ਲਿਆ ਉਧਰ ਨੂੰ ਚੱਲੀਏ, ਮੈਂ ਸਵਲ ਨੂੰ ਇਹ ਝਿੜਕ ਕੇ ਗਏ ਮਿੰਟ ਚ ਭਾਜੀ ਕਹਿ ਉਹ ਬਾਈ ਤੂੰ ਮੇਤੇ
ਹਾਂ, ਨਾ ਆਪੇ ਕਰ।
ਹਾਂ
ਬੜਾ ਹੈ, ਹੁਣ ਮੈਂ ਤੈਨੂੰ ਸਮਝਾਉਂਦਾ ਚੰਗਾ ਲੱਗਦਾ, ਤੂੰ ਪੈ ਜਾ।
ਹੋਰ ਥੋੜਾ ਕੁ ਦਿਨ ਆਰਾਮ ਕਰ ਲੈ, ਇੱਕ ਦੋ ਦਿਨ ਆਰਾਮ ਕਰ ਲੈ, ਫੇਰ ਕਰਨਾ ਹੀ ਆ
ਹਾਂ, ਹੋਰ ਹੋਰ
ਨਹੀਂ,
ਕੰਮ।
ਹੂੰ
ਰੋਜ਼ ਕੰਮੇ ਕਰਨਾ, ਆਪੇ
ਹਾਂ ਇੱਕ ਦੋ ਦਿਨ ਹੋਰ
ਬਿਲਕੁਲ ਬਿਲਕੁਲ,
ਜੋੜਨੀ ਉਹਨੂੰ।
ਆਰਾਮ ਕਰ ਲਾ।
ਉਹੀ ਗੱਲ ਹੈ।
ਕੰਮ ਤਾਂ ਹੁੰਦਾ ਹੀ ਰਹਿੰਦੇ ਆ।
ਤੇ ਨਹੀਂ ਚੱਲ।
ਹਾਂ।
ਹਾਂ
ਚੱਲ ਅੱਜ ਮੈਂ ਫੇਰ ਆ ਗਈ, ਮੈਂ ਕਰਾ ਦੂੰ ਤੇਰੇ ਵੱਟੇ ਦਾ।
ਕੋਈ ਨੀ।
ਨਾ ਨਾ ਠੀਕ ਆ ਠੀਕ ਆ।
ਹੋਰ।
ਨਹੀਂ ਚਲੋ ਕੰਮ।
ਨਹੀਂ ਚਲੋ, ਜਿਹੜਾ ਜਿੱਥੇ ਤੱਕ ਦਾ ਬੰਦੇ ਦਾ ਇਕੱਲੇ ਦਾ ਕਰਨੇ ਦਾ ਹੁੰਦਾ, ਉਹ ਤਾਂ ਬੰਦਾ ਇਕੱਲਾ ਕਰ ਵੀ ਲੈਂਦਾ। ਵਿੱਚ ਕੰਮ ਇਹੋ ਜਿਹੇ ਹੁੰਦੇ ਜਿਹੜਾ ਇਕੱਲੇ ਬੰਦੇ ਤੇ ਨਹੀਂ ਵੀ ਹੁੰਦਾ,
ਹਾਂ। ਬਸ।
ਹਾਂ
ਉਹ ਫਿਰ ਇਕੱਲੇ ਬੰਦੇ ਨੂੰ ਕਰਨਾ ਬਹੁਤ ਔਖਾ ਹੋ ਜਾਂਦਾ।
ਹਾਂ, ਹੁਣ ਜਿੱਦਾਂ ਪੰਡਾਂ ਪੁੰਡਾਂ ਚੱਕਣੀਆਂ ਫਿਰ
ਪੰਡਾਂ ਚੱਕਣੀਆਂ, ਹਰਾ ਹੁਰਾ ਪਾਉਣਾ,
ਫਿਰ
ਔਖਾ ਹੋ ਜਾਂਦਾ।
ਇਹ ਔਖਾ ਹੋ ਜਾਂਦਾ।
ਨਹੀਂ, ਐ ਤਾਂ ਦੀਦੀ ਜਿਹੜਾ ਇੱਥੇ ਦੇ ਕਾਲੂ ਵੀਰਾ, ਉਹਨੇ ਬਹੁਤ ਸਪੋਰਟ ਕੀਤਾ।
ਹਾਂ, ਉਹ ਆਉਂਦਾ ਰਹਿੰਦਾ ਦੋਹੇ ਟਾਈਮ।
ਉਹਨੇ ਬਹੁਤ, ਹਾਂ, ਉਹੀ ਚਵਾ ਕੇ ਜਾਂਦਾ ਰਿਹਾ ਮੇਰੇ ਨਾਲ ਡੰਗਰ ਵਿਚਾਰਾ।
ਉਹ ਵੀ ਵੀਰੇ ਨੂੰ ਭਾਈ thank you ਆ।
ਮੈਂ ਸਮੋਸਾ ਚੋਂਦਾ ਰਿਹਾ ਉਹ।
ਹਾਂ
ਚੱਲ ਵਿਚਾਰਾ ਆਪਣਾ ਹੀ ਸਾਥ ਦਿੰਦਾ ਹੁੰਦਾ ਬੰਦਾ।
ਹੋਰ ਹੋਰ ਉਹਨੇ ਵਿਚਾਰੇ ਨੇ ਅੱਜ ਵੀ ਚਵਾਏ, ਕੱਲ੍ਹ ਵੀ।
ਹੂੰ।
ਸਵੇਰੇ ਮਾਰਨਿੰਗ ਟਾਈਮ ਇਹਨਾਂ ਨੇ ਫੋਨ ਕਰਿਆ, ਆ ਗਿਆ ਸੀਗਾ ਉਹ।
ਹਾਂ ਹਾਂ ਹਾਂ
ਨਾ ਠੀਕ ਹੈ, ਅੱਗੇ ਵੀ ਉਹ ਕਰਵਾ ਦਿੰਦਾ ਹੈ ਤਾਂ ਜੇ ਕਈ ਵਾਰ ਕੋਈ ਕੰਮ ਕੁਮ ਗਏ ਵੀ ਹੁੰਦੇ ਆ ਜਾਂ ਨਹੀਂ ਹੁੰਦਾ, ਫਿਰ ਆ
ਹੂੰ।
ਹੂੰ
ਜਾਂਦਾ, ਅੱਗੇ ਵੀ ਆ ਜਾਂਦਾ ਉਹ।
ਇੱਕ ਤਾਂ ਭਈਆ ਨਹੀਂ ਨਾ ਮਿਲਦਾ।
ਉਹੀ ਗੱਲ ਹੈ।
ਹੂੰ, ਭਈਆ ਤਾਂ ਸਾਨੂੰ ਵੀ ਕਹੀ ਜਾਂਦੇ ਲੋਕ, ਕਹਿੰਦੇ ਤੁਸੀਂ ਆਪਣੇ ਕਹਿੰਦੇ ਦੇਖ, ਮੈਂ ਕਿਹਾ ਮੈਂ ਤਾਂ ਆਪ ਕਹਿੰਦੀ ਭਈ ਪੰਜ ਸੌ ਰੁਪਏ ਦਿਹਾੜੀ ਨੂੰ ਮਿਲ ਜਾਵੇ, ਕੋਈ ਤਾਂ ਮਿਲੇ।
ਉਹ ਮਿਲ ਜਾਣਾ ਕੋਈ ਗੱਲ। ਹਾਂ ਚੱਲ ਮਿਲ ਜਾਣਾ ਕੋਈ ਗੱਲ ਨਹੀਂ।
ਮਿਲਦਾ ਹੀ ਨਹੀਂ ਕੋਈ ਬੰਦਾ ਹੀ ਨਹੀਂ ਮਿਲ ਰਿਹਾ।
ਉਹ ਬਈਏ ਦੀ ਐਡੀ ਸਾਨੂੰ ਘਾਟ ਵੀ ਐਡੀ ਕੋਈ ਮਹਿਸੂਸ ਨਹੀਂ ਹੁੰਦੀ, ਪਰ ਇਹੋ ਜਿਹੇ ਟਾਈਮ ਔਖਾ ਹੋ ਜਾਂਦਾ, ਜਿੱਦਾਂ ਹੁਣ ਬੰਦਾ ਬਿਮਾਰ
ਇਹੋ ਟਾਈਮ ਉਹੀ ਤਾਂ ਹੈ, ਬੰਦਾ ਬਿਮਾਰ ਠਮਾਰ ਹੋ ਜਾਂਦਾ।
ਜਿੱਕਣਾ ਅਸੀਂ ਚ ਪਹਿਲਾਂ ਸਾਨੂੰ ਚੱਲਦਾ ਤਾਂ ਫਿਰ ਤਾਂ ਕੋਈ ਮਹਿਸੂਸ ਨਹੀਂ ਸਾਨੂੰ ਹੋਇਆ
ਠਮਾਰ ਹੋ ਗਿਆ।
ਹਾਂ।
ਪਹਿਲਾਂ।
ਹਾਂ ਪਹਿਲਾਂ ਤਾਂ ਕੋਈ ਚੱਕਰ ਹੀ ਨਹੀਂ ਤਾਂ, ਆਹ ਦਿਨਾਂ 'ਚ ਆ ਕੇ ਬਹੁਤ ਦਿੱਕਤ ਆਈ।
ਆ ਤਾਂ ਹੁਣ ਬਿਮਾਰ ਬਮੂਰ ਹੋ ਗਏ, ਤਾਂ ਹੋ ਗਏ।
ਉਹੀ ਤਾਂ ਹੈ। ਪੈ ਵੀ ਤਾਂ ਸਾਰੇ ਟੱਬਰ ਹੀ ਗਿਆ।
ਹੋਰ ਹੋਰ ਮੈਨੂੰ
ਹੋਰ ਜਾ ਕੇ ਮੈਂ ਵੀ ਉੱਥੇ ਬਿਮਾਰ ਹੋ ਗਈ, ਮੇਰੇ ਵੀ ਗਲੂਕੋਜ਼ ਚੜੇ।
ਮੈਂ ਆਪ ਬੁਖਾਰ 'ਚ ਲੱਗਦਾ ਰਿਹਾ।
ਜਾ ਕੇ ਮੈਨੂੰ ਵੀ ਹੋ ਗਿਆ ਤਾਂ।
ਇਹ ਕਰਕੇ ਹੋ ਜਾਂਦਾ ਇੱਕ ਲੱਖ ਤੇ ਜੇ ਇੱਕ ਕਿੱਲਾ ਇੱਕ ਨੂੰ ਹੁੰਦਾ, ਫਿਰ ਸਾਰਿਆਂ ਨੂੰ ਹੋ ਕੇ ਮਾੜਾ ਮਾੜਾ ਹੁੰਦਾ।
ਇਹ ਮੇਰੇ ਵੀ ਜਾ ਕੇ ਨਾ ਫਿਰ ਉੱਥੇ ਡਰਿਪ ਲਵਾਏ ਤਾਂ ਮੈਂ ਮੜੀ ਉੱਠਣੇ ਜੋਗੀ ਹੋਈ, ਮੇਰੇ ਤੇ ਵੀ ਨੀ ਤਾਂ ਉੱਠ ਹੁੰਦਾ ਹੈਗਾ।
ਹਾਂ
ਇਹ ਤਾਂ ਹਸਪਤਾਲ ਜਾ ਕੇ ਪਤਾ ਲੱਗਦਾ ਆਪਾਂ ਨੂੰ ਵੀ ਕਿੰਨੇ ਲੋਕ ਗਾਹਾਂ ਦੇ ਗਾਹਾਂ ਪਏ ਆ ਨਾ।
ਓਏ ਚਲੋ ਕੋਈ ਨੀ, ਮਹਾਰਾਜ ਦੇ ਰੰਗ ਹੈ।
ਹਾਂ ਉਹੀ ਗੱਲ ਹੈ ਜੀ। ਹੂੰ
ਚਲੋ ਆਵੇ ਦਿਨ ਸੁੱਖ ਦੇ ਆਵੇ।
ਇਹ ਮੌਸਮ ਦੇ ਉਹ ਕਰਕੇ ਹੁੰਦਾ ਨਾ, ਕਦੀ
ਬਿਲਕੁਲ।
ਮਹਾਰਾਜ ਦੇ ਰੰਗ।
ਠੰਡ ਕਦੀ ਤੱਤਾ, ਉਹਦੇ ਕਰਕੇ ਹੋ ਰਿਹਾ ਸਾਰਾ।
ਹਾਂ ਮਨ ਤਾਂ ਆਪ।
ਹੱਸ ਹੱਸ ਕੇ ਕੱਟ ਲਈਏ ਦੁੱਖ ਦੇ ਦਿਨ ਵੀ।
ਆਪਾਂ ਦੁਪਹਿਰੇ ਨੂੰ ਕਹਿੰਦੇ ਗਰਮੀ ਹੈ, ਸ਼ਾਮ ਟਾਈਮ ਠੰਡ ਹੋ ਜਾਂਦੀ, ਫੇਰ ਉਹੀ ਕੰਮ।
ਹਾਂ ਉਹੀ ਗੱਲ ਹੈ ਜੀ।
ਹੋਰ ਕਿਆ।
ਥੱਲਾ ਕਰ ਦੇ ਕੱਪੜੇ।
ਕੰਮ ਕਰਦੇ ਆਉਣ ਦੇ
ਉਹ ਆਹੀ ਮੌਸਮ ਕਰਕੇ ਨਾਸ ਵੱਜਿਆ ਬਾਈ ਇਹ।
ਹਾਂ, ਆਂਦੀ ਜਾਂਦੀ ਕੱਪੜੇ ਮਾਰਦੇ
ਮੀਂਹ ਨਹੀਂ ਨਾ ਪਿਆ ਕੋਈ, ਸੁੱਕੀ ਜੀ ਠੰਡ ਪਈ ਜਾਂਦੀ।
ਆ ਮੇਰੇ ਸਰਦਾਰ ਜੀ ਨੂੰ ਇਹ ਲੈ ਲਓ, ਉਹ ਤਾਂ ਠੰਡ ਬਹੁਤ ਲੱਗਦੀ ਆ, ਹੁਣ ਕੰਮ ਕਰਦੇ ਜੈਕਟ ਖੋਲ ਲਈ, ਹੁਣ ਹਵਾ ਲੱਗਦੀ ਆ।
ਹਾਂ, ਆਹੀ
ਹਾਂ।
ਫਿਰ ਬੁਖਾਰ, ਫਿਰ ਖੁੱਲ ਖੁੱਲ ਹੋਣੀ ਰਾਤ ਨੂੰ।
ਬਿਮਾਰ ਹੁੰਦਾ ਬੰਦਾ, ਹਵਾ ਪੈ ਜਾਂਦੀ।
ਨਹੀਂ, ਜਾਂ ਡੰਗਰ ਵਾਲੇ ਮੈਂ ਚਲੇ ਜਾਣ ਜਾਂ ਗਰਮੈਸ਼ ਹੋ ਜਾਣੀ, ਜਾਂ ਇੱਧਰ ਦੇਖ ਲਈ ਫੇਰ
ਫੇ ਖੁੱਲ ਖੁੱਲ ਤਾਂ ਹੁਣ ਬਿਮਾਰ।
ਹੋ ਜਾਣੀ ਹੋ ਭਾਜੀ, ਹੋ ਜਾਣੀ ਉੱਥੇ ਹੋ
ਪੈਣੀ ਵੀ ਨਹੀਂ ਹੈ।
ਉਰੇ ਆ ਓਏ, ਇੱਧਰ ਨੂੰ ਆ, ਇੱਧਰ ਨੂੰ ਆ। ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣੀ ਆ?
ਚਲੋ ਕਿ
ਬੁਲਾ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਅੱਗੇ।
ਮੈਂ ਬੇਨਤੀ ਕਰਦਾ ਸਾਰੇ ਚੜ੍ਹਦੀ ਕਲਾ ਚ ਰਹੋ।
ਹਾਂ
ਤੁਸੀਂ ਠੀਕ ਠਾਕ ਹੋਵੋਗੇ।
ਇੱਧਰ ਉਹ ਮੇਰੀ ਆਉਂਦੀ ਤੁਰਦੀ ਆ ਦੇਖ।
ਤੁਹਾਡੇ ਮਹਾਰਾਜ ਕੰਮਾਂ ਵਿੱਚ ਵਾਧਾ ਕਰੇ।
ਆਹ ਦੇਖ ਹੁਣ ਬੁਲਾ ਹੋਣੀ ਦੇਖੀ ਸਤਿ ਸ੍ਰੀ, ਹੁਣ ਦੇਖੀ ਕਹਿਣ ਦੀ ਲੋੜ ਵੀ ਨਹੀਂ।
ਹਾਂਜੀ।
ਸਤਿ ਸ੍ਰੀ
ਪਾ ਦੇ ਪਾ ਦੇ
ਬੁਲਾਓ ਪੁੱਤ।
ਬੁਲਾ ਤੀ ਉਹਨੇ ਜੋੜ ਤੇ ਹੱਥ। ਨੂਰੂ ਬੁਲਾਈ ਸਤਿ ਸ੍ਰੀ ਅਕਾਲ।
ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜ਼ਿਆਦਾ ਆਇਆ ਬੰਟੀ ਕਹਿੰਦੇ ਕੁੜੀ ਅੱਧਾ ਘੰਟਾ ਨੀ ਗੋਦੀ ਚ ਉਤਰਦੀ ਹੈਗੀ।
ਲੈ ਲੈ ਹੋਰ ਇਹਦਾ ਜੱਫੀ ਪਾ ਲਈ ਇਹਨੇ, ਕਿੱਥੇ ਆਵੇ ਕਿਸੇ ਕੋਲ, ਇਹ ਨਹੀਂ ਉਤਰੀ ਕਿ ਉਹਦੀ ਗੋਦੀ ਤੇ।
ਹਾਂ। ਪੁੱਤ ਪਾਪਾ ਕਿੱਥੇ ਗਿਆ ਤਾ? ਪਾਪਾ ਕਿੱਥੇ ਗਿਆ ਤਾ ਮੇਰੇ ਪੁੱਤ?
ਤੇ ਦੂਰ।
ਹੈਂ?
ਖੇਲਣ ਦਾ ਪਿਆ ਵਾ ਇਹਨੂੰ ਹੁਣ।
ਅਗੂ ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ,
ਓਏ ਨੂੰ ਇਹ ਗੱਡੀ ਖੋਲ ਦੀ।
ਕਿੱਥੇ ਨੂੰ ਜਾਣਾ ਤਾਂ?
ਇਹ ਪਾਪਾ ਜੀ ਤੁਸੀਂ ਇੱਥੇ ਆ ਜਾਓ।
ਉਧਰ ਦੇਖ ਲੈ ਤੂੰ।
ਕਿੱਥੇ ਜਾਣਾ ਪੁੱਤ? ਹੈਂ?
ਚਲੋ ਫਿਰ ਭਾਈ, ਮੈਂ ਹੁਣ ਨਿਬੇੜਾ ਡੰਗਰਾਂ ਦਾ ਕੰਮ, ਹੋਰ ਕਿਆ।
ਅੱਛਾ ਦੇਖ ਲਓ ਜੀ ਸਰਦਾ।
ਨਾ ਸਾਰਦਾ ਕਿੱਥੇ, ਜੇ ਸਾਰਦਾ ਹੁੰਦਾ ਫਿਰ ਕਾਹਨੂੰ ਲੱਗਣਾ ਦਾ ਕੰਮ।
ਹਾਂ, ਸਾਰ ਲੈਣਾ ਦਾ ਨਾ।
ਹਾਂ
ਚੌਣੀਆਂ ਤਾਂ ਪੈਣੀਆਂ ਹੀ ਆ ਹੁਣ।
ਹਾਂ
ਇਹ ਬੰਦੇ ਨੂੰ ਕਾਬੂ ਕਰਨਾ ਪੈਣਾ ਮਨਵੀਰ ਨੂੰ।
ਹਾਂ
ਹਾਂ
ਇਹ ਤਾਂ ਲੱਭ ਚੱਲ ਕਿਤੇ ਵੀਰ ਨੇ ਜਦੇ ਵੜ ਜਾਣਾ ਮੈਂ ਚ ਜਾ ਕੇ। ਪਹਿਲੇ ਕਹੀ ਜਾਂਦੇ ਮੇਰਾ ਜੀ ਨਹੀਂ ਲੱਗਦਾ।
ਹਾਂ, ਚੱਲ ਇੱਕ ਇੱਕ
ਹਾਂ, ਚੱਲ ਚੁਆਣੀਆਂ ਨਹੀਂ, ਚੁਆਣੇ ਨੂੰ ਕਹੀ ਜਾਂਦਾ ਬਾਈ, ਚੱਲ ਗਾਇਆਂ ਨੂੰ ਮਸ਼ੀਨ ਲਾ ਲੂੰਗਾ
ਹਾਂ
ਮਸ਼ੀਨ ਤਾਂ ਲਾ ਲਓ।
ਹਨਾ। ਮਸ਼ ਹਾਂ, ਉਹ ਤਾਂ ਚੱਲ ਕੋਈ ਬਹੁਤਾ ਭਾਰਾ ਕੰਮ ਨਹੀਂ ਮਸ਼ੀਨ ਵਾਲਾ ਤਾਂ,
ਉਹ ਆ ਹਲਕਾ ਫੁਲਕਾ ਜਿਹਾ ਕੰਮ ਸਾਡੀ
ਹਾਂ, ਉਹ ਮਸ਼ੀਨ ਵਾਲਾ ਕੰਮ ਕਰ ਲੂੰਗਾ ਨਾ।
ਚੋ ਅਸੀਂ ਆਪੇ ਲੈਣੀ ਆ, ਮਸ਼ੀਨ ਲਾ ਲੂੰਗਾ ਚੱਲ ਗਾਇਆਂ ਨੂੰ।
ਉਹ ਚੱਲ ਅੱਜ ਕਣਕ ਨੂੰ ਬੁਲਾ ਲਓ ਤੁਸੀਂ ਕੋਈ ਅੱਜ ਦਾ ਦਿਨ ਬੁਲਾ।
ਨਹੀਂ, ਦਿਲ ਨੀ ਟਿਕਦਾ ਨਾ ਇਹਦਾ।
ਨਹੀਂ ਉਹ ਤਾਂ ਚੱਲ ਅਸੀਂ ਮੈਸਾਂ ਦਾ ਚੋ ਲੈਣੀ ਆ ਤੇ ਮਸ਼ੀਨ ਇਹ ਲਾ ਲੂੰਗਾ। ਚਲੋ ਮਿਲਦੇ ਜੀ ਫਿਰ ਅੱਗੇ।
ਲੋ ਜੀ, ਉਸ ਤੋਂ ਬਾਅਦ ਤੜਕਾ ਜੀ ਦੀਦੀ ਨੇ ਦਿੱਤਾ ਧਰ। ਦੀਦੀ ਕਹਿੰਦੇ ਵੀ ਅੱਜ ਚੁੱਲ੍ਹੇ ਪਰ ਸਬਜ਼ੀ ਬਣਾਉਂਦੇ ਆ, ਗੈਸ ਪਰ ਬਣਾਈ ਜਾਂਦੇ ਆ ਤੁਸੀਂ। ਦੱਸ। ਹਾਂਜੀ, ਕੁਛ ਕਹਿਣਾ ਚਾਹੋਗੇ ਚੁੱਲ੍ਹੇ ਬਾਰੇ?
ਭਾਈ ਚੁੱਲ੍ਹੇ ਪਰ ਬੈਠ ਕੇ ਹੋ ਜਾਂਦਾ ਹੈ, ਗੈਸ ਪਰ ਖੜ ਕੇ ਕਰਨਾ ਪੈਂਦਾ।
ਉਹ ਦੇਖਿਓ ਦੇਖਿਓ ਦੇਖਿਓ। ਨਾਲੇ ਦੀਦੀ ਇੱਕ ਗੱਲ ਤੁਸੀਂ ਵੀ ਮੰਨਦੇ ਹੋ ਵੀ ਚੁੱਲ੍ਹੇ ਵਾਲੀ ਸਬਜ਼ੀ ਬਹੁਤ ਸਵਾਦ ਬਣਦੀ ਹੈ, ਰੋਟੀ ਵੀ।
ਚੁੱਲ੍ਹੇ ਦੀ ਸਬਜ਼ੀ ਸਵਾਦ ਬਣਦੀ। ਚੁੱਲ੍ਹੇ ਦੀ ਸਬਜ਼ੀ ਆ ਰੋਟੀ ਬਹੁਤ ਸਵਾਦ ਲੱਗਦੀ ਹੈ।
ਬਸ ਇੱਕ ਵਾਰੀ ਐਂ ਹੋ ਜਾਂਦਾ, ਉਹ ਖੇਚਲ ਜੀ ਸਮਝਣ ਲੱਗ ਜਾਂਦਾ ਬੰਦਾ।
ਹਾਂ ਹਾਂ,
ਹਾਂ, ਮੈਂ ਤਾਂ ਮੰਮੀ ਨੂੰ ਕਹਿ ਦਿੰਦੀ ਆ ਵੀ ਸਵੇਰੇ ਕਰ ਲੈਂਦੇ ਆ, ਵੀ ਨਾਲੇ ਆਪਣਾ ਜਿਹੜਾ ਉਹ ਆ ਕਿਆ ਕਹਿੰਦੇ ਹੁੰਦੇ ਆ, ਸਰੀਰ ਨੂੰ ਥੋੜ੍ਹੀ ਜਿਹੀ ਧੁੱਪ ਲੱਗ ਜੂਗੀ।
ਸਹੀ ਗੱਲ ਆ।
ਹੂੰ।
ਫਾਇਦਾ ਏ ਸਬਜ਼ੀ ਚੁੱਲ੍ਹੇ ਪਰ, ਨਾਲੇ ਵਧੀਆ ਬਣਦੇ ਆ ਟੇਸਟ ਹੈ ਨਾ।
ਹੋਰ ਕਿਆ, ਹੋਰ ਕਿਆ, ਦੇਖ ਲਓ।
ਚੁੱਲ੍ਹੇ ਦੀ ਤਾਂ ਐ ਹੁੰਦਾ, ਨਾਲੇ ਵਧੀਆ ਲੱਗਦੀ ਹੈ, ਨਾਲੇ ਬੈਠ ਕੇ ਆਪਣਾ ਕੰਮ ਹੁੰਦਾ, ਖੜ ਕੇ ਹੁੰਦਾ ਨੀ ਹੈਗਾ ਬਹੁਤੀ ਦੇਰ ਹਨਾ।
ਹੂੰ ਹੂੰ। ਦੀਦੀ
ਰਸੋਈ 'ਚ ਗੈਸ ਪਰ ਖੜ ਕੇ ਕਰਨਾ ਪੈਂਦਾ ਏ।
ਤੁਹਾਡੀ ਆਵਾਜ਼ ਤਾਂ ਸੁਣਦੀ ਓ ਨਹੀਂ, ਉਧਰ ਰਵਿੰਦਰ ਹੀ ਸੁਣਦਾ ਬੋਲਦਾ।
ਉਹ ਮੈਸਾਂ ਚੋਂਦੇ ਹੁਣ ਇੱਧਰ।
ਸੁਣਦੇ ਨਹੀਂ ਜੀ, ਹੌਲੀ ਬੋਲੋ। ਹੋਰ ਕਿਆ ਜੀ। ਆ ਦੇਖ ਲਓ ਜੀ, ਵਿੱਚ ਜਿਹੜੇ ਕਹਿੰਦੇ ਆ ਵੀ ਸਰਦਾਰ ਜੀ ਬਹੁਤ ਸਾਊ ਆ, ਵਿੱਚੇ ਗਾਲਾਂ ਕੱਢ ਰਹੇ ਨੇ ਜੀ। ਠੀਕ ਆ, ਸੁਣ ਲਓ ਜੀ ਸਾਰੇ ਜਾਣੇ। ਪੋਰਸ਼ਨ ਜੀ ਇਹ ਮੈਂ ਕੱਟਣਾ ਹੈ ਨਹੀਂ।
ਹਾਂ, ਵਿੱਚੇ ਗਾਲਾਂ ਦਾ ਹਾਂ।
ਦੇਖੇ ਹੁਣ ਦੀਦੀ ਜਦ ਚੁੱਪ ਕਰ ਗਏ। ਮਨਵੀਰ ਪੁੱਤ ਉਰੇ ਆ। ਮੇਰਾ ਤੈਨੂੰ ਪਤਾ ਮੇਰਾ ਡਰਾਅਰ ਕਿਹੜਾ ਉੱਥੇ ਜਿਹਦੇ ਵਿੱਚ ਲੈਪਟਾਪ ਵਗੈਰਾ ਪਏ ਆ, ਉਹ 'ਚ ਪਾਵਰ ਬੈਂਕ ਲੈ ਕੇ ਆਉਂਗਾ? ਪਤਾ ਕਿਹੋ ਜਿਹਾ ਹੁੰਦਾ ਹੈ? ਜਾ ਲੈ ਕੇ ਆ ਫਿਰ।
ਬੜਾ ਜਿਹਾ ਹੁੰਦਾ।
ਹਾਂ ਛੋਟਾ ਜਿਹਾ, ਹਾਂ ਜਿਹਨੂੰ ਦੋ ਤਾਰਾਂ ਲੱਗੀਆਂ ਪਈਆਂ ਹੋਣਗੀਆਂ ਵਿੱਚੇ, ਬੜਾ ਜਿਹਾ ਹੁੰਦਾ ਹੈ, ਛੋਟਾ ਜਿਹਾ ਹੁੰਦਾ ਹੈ। ਆਹ ਦੇਖੋ ਲੈ, ਮੂੰਹ 'ਚ ਪਾਣੀ, ਉਹ ਵੀ ਜਦ ਦੀਦੀ ਬਣਾਉਂਦੀ ਹੋਵੇ।
ਹੂੰ।
ਦੀਦੀ ਇੱਕ ਗੱਲ ਹੈ, ਤੁਸੀਂ ਸਰਪ੍ਰਾਈਜ਼ ਦਿੱਤਾ, ਦੇਖ ਲਓ ਮਾਲਕ ਦੇ ਰੰਗ ਆ ਇਹ ਵੀ, ਕੁਛ ਨਹੀਂ ਪਤਾ ਕਿਸ ਟਾਈਮ ਕਿਹੜੇ ਦੇ ਹੱਥੋਂ ਕਿਆ ਚੀਜ਼ ਸਾਨੂੰ ਖਾਣ ਨੂੰ ਮਿਲ ਜਾਣੀ।
ਸਹੀ ਗੱਲ ਆ।
ਹਨਾ?
ਹਨਾ।
ਹਾਂ, ਉਹੀ ਤਾਂ ਚੀਜ਼ ਆ।
ਨਹੀਂ ਜੇ ਪਹਿਲਾਂ ਸਬਜ਼ੀ ਬਣ ਜਾਂਦੀ ਸਾਜਰੇ, ਅੱਜ ਸਬਜ਼ੀ ਵੀ ਤਾਂ ਹੀ ਲੇਟ ਹੋਈ ਵੀ ਮੇਰੇ ਹੱਥਾਂ ਦੇ
ਵੀ ਦੀਦੀ ਨੇ ਬਣਾਉਣੀ ਆ। ਹਾਂ, ਤਾਂ ਹੀ ਤਾਂ ਊਂ ਛੋਲੇ ਛੂਲੇ ਕਰਤੇ ਸੀਗੇ ਅਸੀਂ।
ਸਾਰਾ ਕੁਝ ਹੋਇਆ ਉਹਦਾ, ਨਾਲੇ ਮੈਂ ਦੱਸਿਆ ਵੀ ਨਹੀਂ, ਦੇਖ ਲਓ ਬਈ ਮੈਂ ਆਣਾ ਏ।
ਹਾਂ।
ਤੇ ਆਈ।
ਹੋਰ ਕਿਆ। ਤੁਸੀਂ ਮੈਨੂੰ ਹੁਣੇ ਕਿਆ ਕਹਿਣ ਲੱਗੇ ਵੇ ਤੇ ਸ਼ੁਭ ਬਾਰੇ?
ਮੈਂ ਸ਼ੁਭੂ ਬਾਰੇ ਇਹ ਕਹਿੰਦੀ, ਮੈਂ ਵੀਡੀਓ ਦੇਖੀ, ਕੱਪੜੇ ਲੈ ਕੇ ਆਂਦੇ ਜਿਹੜੇ ਗਿਫਟ ਦੇ, ਉਹ ਵੀ ਮੈਂ ਫੂਲ ਨੂੰ ਪਾ ਕੇ ਜਾਣੇ ਆ।
ਹੂੰ
ਹੈਂ, ਫਿਰ ਖੇਲਣ ਚੀਜ਼ਾਂ ਲੈ ਕੇ ਦਈਆਂ, ਉਹ ਵੀ ਮੈਂ ਫੂਲ ਨੂੰ ਲੈ ਕੇ ਜਾਣੀ।
ਦੇਖ ਲਓ, ਸਭ ਕੁ ਫੂਲ ਹੈ, ਫੂਲ ਚੱਲਦਾ ਉਹਦਾ।
ਸਕੂਲ ਦਾ ਨਾਂ ਨਹੀਂ ਲੈਂਦੀ, ਫੂਲ ਦਾ ਹੀ ਨਾਂ ਲੈਂਦੀ ਆ ਬਸ।
ਦੇਖ ਲਓ ਤੁਸੀਂ, ਉਹਨੂੰ ਪਿਆਰ ਆ ਕੁਛ। ਹੁਣ ਭਾਜੀ ਨੂੰ ਹਸਪੀਟਲ ਮਿਲਣ ਗਈ ਉਹ, ਭਾਜੀ ਕਹਿੰਦੇ ਆ ਜਾ ਮੇਰੇ ਕੋਲ, ਡਰ ਗਈ ਵੀ ਉਹਨਾਂ ਦੇ ਹਾਈ ਹੋਈ ਵੀ ਆ, ਵੀ ਉਹ ਲੱਗੀ ਵੀ ਸੂਈ ਲੱਗੀ ਹੋਈ ਆ। ਭਾਜੀ ਬੁਲਾਉਣ, ਆ ਜਾ ਮੇਰੇ ਕੋਲ, ਮੈਂ ਆ ਜਾਊਂਗੀ, ਪੀਜ਼ਾ ਖਾਊਂਗੀ ਆਪਾਂ, ਪੀਜ਼ਾ ਖਾਊਂਗੇ ਮੈਂ, ਕਿਉਂਕਿ ਉਹ ਰਵਿੰਦਰ ਨਾਲੋਂ ਨਾ ਭਾਜੀ ਦਾ ਜ਼ਿਆਦਾ ਕਰਦੀ ਆ ਹੁਣ ਉਹ।
ਹਾਂ।
ਭਾਜੀ ਪਿਆਰ ਕਰਦੇ ਨਾ, ਸਾਰੀਆਂ ਗੱਲਾਂ ਇਹਦੀਆਂ ਡਿਮਾਂਡਾਂ ਪੂਰੀਆਂ ਕਰੀ ਜਾਂਦੇ ਆ ਭਾਜੀ।
ਨਹੀਂ, ਜਦ ਦੀ ਹਸਪੀਟਲ 'ਚ ਰਹੀ ਨਾ ਦਿੱਕਤ ਦੋ ਵਾਰੀ ਮਾਸੀ ਨਾਲ ਮੇਰੇ ਕੋਲ ਉੱਥੇ, ਉਹ ਬੰਟੀ ਲੈ ਜਾ, ਪੁੱਤ ਪਰਾਂ ਹੋ ਜਾ ਚੁੱਲ੍ਹੇ ਤੇ।
ਹੂੰ।
ਬੰਟੀ ਲੈ ਜਾਂਦਾ ਤਾਂ ਨਾ ਚੀਜ਼ਾਂ ਚੂਜ਼ਾਂ ਦਵਾਣ, ਉਹ ਕਹਿੰਦਾ ਜਦੇ ਨਾ ਗੋਦੀ 'ਚ ਉਂਗਲੀ, ਚੀਚੀ ਆ ਚੱਲੀ ਚੀਚੀ ਲੈਣ, ਹੌਲੀ ਹੌਲੀ ਕਹਿਣਾ ਉਹਨੂੰ ਵੀ ਚੱਲ ਚੀਜ਼ੀ ਲੈਣ ਚੱਲੀ। ਉਹਨਾਂ ਨੇ ਜਦੇ ਲੈ ਜਾਣੀ ਬਸ। ਮਾਸੀ ਨੇ ਖਿੱਚੀ ਦੇਣਾ, ਨਾ ਨਾ ਆਏ ਨਾ ਪੁੱਤੀ ਨੂੰ ਨਾ ਲੈ ਕੇ ਜਾਈ, ਦਵਾ ਕੇ ਨਾ ਲਿਆਈ। ਪਰ ਕਿੱਥੇ ਨਿਆਣੇ ਖੜਦੇ।
ਹੋਰ ਕਿਆ। ਹੋਰ ਕਿਆ, ਕੱਲ
ਤਾਂ ਚੀਜ਼ ਪਿਆਰੀ ਹੈ, ਜਿਹਨੂੰ ਚੀਜ਼ ਦਵਾਤੀ, ਪਿਆਰ ਮਿਲ ਗਿਆ, ਨਿਆਣਾ ਉੱਧਰ ਦਾ ਹੀ ਹੋ ਜਾਂਦਾ।
ਉਧਰ ਦਾ ਹੀ ਹੋ ਜਾਂਦਾ, ਉਹੀ ਤਾਂ ਗੱਲ ਹੈ।
ਜਾਂਦਾ ਹੈ ਫਿਰ ਨਿਆਣਾ। ਨਹੀਂ, ਮੈਨੂੰ ਦੇਖ ਕੇ ਬਸ ਉਹਨੇ ਗਰਦਨ ਐਂ ਰੱਖਣੀ, ਐਂ ਨਹੀਂ ਚੱਕਦੀ ਹੁੰਦੀ ਉੱਪਰ ਨੂੰ, ਐਂ ਰੱਖਦੀ। ਹੁਣ ਇੱਕ ਦੋ ਵਾਰੀ ਮੈਂ ਚੀਜ਼ ਦਵਾਤੀ, ਉਹ ਮੇਰੇ ਲੱਗ ਗਈ ਖੇਲਣ।
ਦੇਖ ਲੈ, ਆਏ ਆ, ਨਿਆਣਾ ਪਿਆਰ ਦਾ ਭੁੱਖਾ ਹੁੰਦਾ ਕਹਿ ਦਈਏ ਜਿਵੇਂ ਕਿ ਹੈਨਾ।
ਗੱਲ ਆ।
ਹੁਣ ਪਾ ਲਓ ਦੀਦੀ ਉਹ ਛੋਲੇ ਛੂਲੇ ਵਿੱਚ।
ਆ ਦੇਖੋ ਜੀ।
ਹਾਏ, ਵਾਹ, ਇੱਧਰ ਉੱਧਰ ਘਟਿਓ, ਆਵਾਜ਼ ਘੱਟ ਰੱਖਿਓ ਜੀ। ਛੋਲੇ ਪਾ ਲਓ। ਇੱਧਰ ਆ ਸਾਡਾ ਇੱਕ ਕਮਲੀ ਬੈਠਾ ਲੈ।
ਥੋੜੇ ਛੋਲੇ ਭੰਨ ਕੇ ਪਾ ਦਈਏ?
ਦੇਖ ਲਓ, ਹਾਂ।
ਗਾੜੀ ਹੋ ਜੂਗੀ ਨਾ।
ਹਾਂਜੀ ਹਾਂਜੀ ਦੀਦੀ, ਆਇਓ ਕਰ ਲਓ ਇਹਦੇ 'ਚ ਹੈ ਨਾ। ਦੀਦੀ, ਇਹਨਾਂ 'ਚ ਵੀ ਖਾਸਾ ਪ੍ਰੋਟੀਨ ਹੁੰਦਾ ਹੂੰ ਹਨਾ, ਜਦ ਇਹਨਾਂ ਨੂੰ ਨੂਣ ਨਾਲ ਚ ਰਲਾ ਕੇ ਖਾ ਲਓ।
ਹੂੰ। ਇਹਦਾ ਲੋਕ ਸੂਪ ਪੀਂਦੇ ਆ।
ਹੂੰ, ਮੈਂ ਬਹੁਤ ਪੀਤਾ, ਮੈਨੂੰ ਬਹੁਤ, ਮੈਂ ਕਈ ਵਾਰ ਯਾਦ ਆ ਜਾਂਦਾ, ਮੈਂ ਕਹਿੰਦੇ ਤੇ ਇਹ ਕਹਿੰਦੇ ਪਿਲਾ ਲਿਆਉਂਗਾ ਕਿਸੇ ਦਿਨ।
ਯਾਦ ਆ ਤੈਨੂੰ? ਆਪਾਂ ਨੇ ਵੀ ਪੀਆ ਤਾਂ ਤੇਰੇ ਵਿਆਹ ਤੇ ਪਹਿਲਾਂ, ਜਦ ਸਾਨੂੰ ਛੱਡਣ ਆਈ।
ਚਾ ਛੱਡਣ ਆਏ ਸੀਗੇ, ਦੇਖ ਲਓ।
ਹਨਾ।
ਹੂੰ, ਘਰ ਦੇ ਕੋਲ ਦੀ ਆ ਕੇ ਮੁੜ ਕੇ ਗਏ ਸੀ।
ਹਾਂ, ਦੇ ਲੋ ਉੱਥੇ ਗੇਟ ਕੋਲ ਤੇ ਮੁੜ ਕੇ ਗਈ ਤੀ ਇਹ। ਬਸ ਸਿਰਫ ਇੱਕ ਅੰਦਰ ਨਹੀਂ ਵੜੀ। ਰਵਿੰਦਰ ਕਹਿੰਦਾ ਤਾਂ ਦੀਦੀ ਲੈ ਤਾਂ ਕਾਹਤੇ ਮੋੜੀ ਕਹਿੰਦਾ।
ਮੈਂ ਖਰਚਾ ਬਚਣਾ ਤਾਂ ਹੀ ਕਹਿੰਦੇ ਸੀਗੇ ਲੈ।
ਹਾਂ, ਖਰਚਾ ਵੱਜਣਾ ਤਾਂ ਕਹਿੰਦਾ ਭੇਜਣੀ ਨਹੀਂ ਤੀ।
ਹੂੰ, ਕਿ ਜੂ ਕਹਿੰਦੇ ਜੂ ਜੂ ਤਾਂ ਲੰਘਿਆ ਹੀ ਤੇ ਚੱਲ, ਕਹਿੰਦੇ ਪੈਰ ਨਹੀਂ ਰੱਖੀਦਾ ਹੁੰਦਾ ਵੀ ਪ੍ਰਾਹੁਣਾ ਹੀ ਲੈ ਕੇ ਆਊਗਾ।
ਹਾਂ।
ਪ੍ਰਾਹੁਣਾ ਫਿਰ ਕਹਿੰਦਾ ਟਰੈਕਟਰ ਪਰ ਲੈ ਕੇ ਆਉਣਾ, ਮੈਂ ਤੈਨੂੰ ਆਏ ਗੱਲੇ ਨਹੀਂ ਬਣਨੇ।
ਪਿੱਛੇ ਤੇ ਮੁੜ ਗਈ ਤੀ, ਜਾਨੀ ਕਿ ਉਹ ਘਰ ਕੋਲ ਤੇ ਪਿੱਛੇ ਤੇ ਤਾਏ ਦੇ ਘਰ ਕੋਲ ਤੇ ਮੁੜ ਗਈ ਤੀ, ਉਹਨਾਂ ਦੇ ਘਰ ਕੋਲ ਤੇ ਮੁੜ ਗਈ ਤੀ, ਜਦ ਇੱਕ ਅੱਗੇ ਨੀ ਆਈ।
ਆਹੋ ਆਹੋ ਆਹੋ।
ਹੈ ਤਾਂ ਵੈਸੇ ਆਹੀ ਗਲੀ 'ਚ ਰਹਿ ਗਈ ਤੀ ਸਾਡੇ ਵਾਲੀ ਆਣੇ ਨੂੰ ਬਸ ਅੰਦਰ ਨੂੰ।
ਹੂੰ। ਬਾਕੀ ਦੀਦੀ ਪਤਾ ਕਿਆ, ਦੇਖੋ ਨੇੜੇ ਦੇ ਆਹੀ ਫਾਇਦਾ ਹੈ। ਹੁਣ ਦੁੱਖ ਸੁੱਖ ਚ ਆ ਕੇ ਮਾਸੀ ਚਾਚਾ ਜਦੇ ਆ ਜਾਂਦੇ ਹਨਾ, ਇੱਧਰ ਤੇ ਰਵਿੰਦਰ ਚਲ ਜਾਂਦਾ ਜਦੇ।
ਆਹੀ ਫਾਇਦਾ ਇਹਨਾਂ ਬੰਦਾ। ਸਹੀ ਗੱਲ ਆ। ਹੁਣ ਉਦਣ ਸਾਡਾ ਵੀ ਟਾਈਮ ਨੀ ਤਾਂ ਸਾਤੇ ਵੀ ਤਾਂ ਹੋਣਾ, ਦੀਦੀ ਵੀ ਦੂਏ ਉਹ ਤੇ ਫੇਰ ਹੁਣ ਚਾਚਾ ਜੀ ਔਰ ਮਾਸੀ ਜੋ ਲੈ ਕੇ ਗਏ ਦਵਾਈ ਨੂੰ ਮੰਮੀ ਨੂੰ ਔਰ ਪਾਪੇ।
ਹੂੰ। ਮਾਸੀ ਅੱਜ ਵੀ ਕਹਿੰਦੀ ਤੀ, ਕਹਿੰਦੀ ਵੀ ਜੇ ਰਵਿੰਦਰ ਨੂੰ ਜ਼ਿਆਦਾ ਬੁਖਾਰ ਆ ਮੈਂ ਆ ਜਾਂਦੀ, ਮਾੜੀਆਂ ਮੋਟੀਆਂ ਤਾਂ ਮੈਸਾਂ ਚੋ ਹੋ ਜੂਗੀਆਂ।
ਹਾਂ
ਮੈਂ ਕਿਹਾ ਮਾਸੀ ਰਵਿੰਦਰ ਮਨਾ ਕਰਦਾ ਵੀ ਰਹਿਣ ਦੋ ਤੁਸੀਂ।
ਹਾਂ। ਨਹੀਂ, ਮੈਸਾਂ ਨੀ ਉਹ ਚਵਾਉਂਦੇ, ਕਿਉਂਕਿ ਐ ਨਾ ਮੈਸਾਂ ਇਹਨਾਂ ਕੋਲੇ ਲੋਟ ਆ, ਉਹ ਲੱਤਾਂ ਲੁੱਤਾਂ ਮਾਰੀ ਜਾਂਦੀ ਨਾ, ਫਿਰ ਸਾਤੇ ਵੀ ਨੀ ਚਵਾਉਂਦੇ ਉਹ।
ਆਹੋ ਆਹੋ।
ਪਹਿਲਾਂ ਚੋ ਹੋ ਜਾਂਦੇ, ਪਹਿਲਾਂ ਮੈਸਾਂ ਸਾਊ ਦੀਆਂ, ਹੁਣ ਇਹ ਤਾਂ ਬਹੁਤ ਉਹ ਆ, ਲੱਤਾਂ ਐ ਮਾਰਦੀਆਂ, ਡਰ ਲੱਗਦਾ। ਕਹਿੰਦਾ ਦੀਦੀ ਹੋਰ ਨਾ ਗੁੱਟ ਗੱਟ ਪਰ ਮਾਰੇ।
ਆ ਆ ਇੱਧਰ ਤਾਂ ਦੇਖ ਲੈ ਲੈ ਕਿਵੇਂ ਖਾਣ ਲੱਗਿਆ ਵਾ ਨਾਰ।
ਦੇਖ ਮੂੰਹ ਕਿੱਕਣਾ ਲਵੇੜਿਆ।
ਨਾਰ ਨੂੰ ਇੰਗਲਿਸ਼ ਚ ਕਿਆ ਕਹਿੰਦੇ ਆ?
ਐਪਲ।
ਹੂੰ।
ਹਾਂ, ਐਪਲ ਪੁੱਤ।
ਪ੍ਰੋਮੀਗ੍ਰੇਨੇਟ।
ਆ ਗਿਆ ਹੁੰਦਾ।
ਇੰਗਲਿਸ਼ ਚ ਮੇਰੇ ਤੇ ਵੀ ਨਹੀਂ ਸਵਾਰ ਕੇ ਬੋਲ ਹੁੰਦਾ। ਪ੍ਰੋ ਪ੍ਰੋਮੀਗ੍ਰੇਨੇਟ ਪਤਾ ਨਹੀਂ ਬਹੁਤ ਬੜਾ ਜਿਹਾ ਸ਼ਬਦ ਹੈ, ਏਦਾਂ ਹੀ ਪੈਂਦਾ ਬੋਲ ਹੁੰਦਾ ਉਹ।
ਹਾਂ,
ਪਰ ਦੀਦੀ ਮੈਂ ਕਹਿੰਦੀ ਐਂ ਕਰੋ, ਇਹਦੇ ਚ ਤੁਸੀਂ ਘੋਟਣਾ ਹੀ ਫੇਰ ਦੋ।
ਦੇਖੋ ਜੀ ਹੁਣ। ਘੋਟਣਾ ਹੀ ਤਾਂ ਮੈਂ ਦੇਖਦੀ, ਘੋਟਣਾ ਅੰਦਰ ਆ, ਮੈਂ ਲੈ ਕੇ ਆਈ।
ਅੰਦਰ ਪਿਆ ਜੀ, ਅੰਦਰ ਤੇ ਲਿਆਓ ਤੁਸੀਂ। ਹਾਂ,
ਨਾਲੇ ਪਾਣੀ ਲਿਆਵਾਂ ਨਾ ਥੋੜਾ ਜਿਹਾ।
ਤੇ ਜੈਨ ਤੁਹਾਨੂੰ ਮਾੜੀ ਜਿਹੀਆਂ ਮੈਂ ਮਾਈਸਾਂ ਦਿਖਾਵਾਂ ਜੀ, ਠੀਕ ਹੈ। ਹਾਂ ਦੇਖੋ
ਮਨਵੀਰ ਉਰੇ ਬੈਠੀ।
ਇਸ ਟਾਈਮ ਦਾ ਆਹ ਚੱਲ ਰਿਹਾ ਕੰਮ। ਯਾਰ ਕੰਮ ਕਰਦੇ ਹੋ ਕਿ ਗੱਲਾਂ ਕਰਦੇ ਹੋ ਤੁਸੀਂ?
ਗੱਲ ਦੀ ਗੱਲ ਮਾੜੀਆਂ ਮੋਟੀਆਂ ਗੱਲਾਂ ਵੀ ਮਾਰੀ ਜਾਈਦੀ ਹੈ ਭਾਈ, ਗੱਲ ਦੀ ਗੱਲ ਕੰਮ ਵੀ ਕਰੀ ਜਾਈਦਾ।
ਮੇਰਾ ਵੀਰ ਕਿੱਥੇ ਆ?
ਵੀਰ ਉੱਧਰ ਮਸ਼ੀਨ ਲਾਈ ਵੀ ਬਾਈ ਨੇ ਗਾਇਆਂ ਨੂੰ।
ਫਿਰ ਠੀਕ ਹੈ, ਮਤਲਬ ਹਟੇ ਨਹੀਂ, ਉੱਠੇ ਗਏ।
ਉਹ ਕਹਿੰਦਾ ਵੀ ਚੱਲ ਹੈਲਪ ਹੋ ਜੂਗੀ ਭਾਈ, ਜਲਦੀ ਵਿਹਲੇ ਹੋ ਜੂਗੇ।
ਹੂੰ
ਹੈਂ, ਮੰਨਿਆ ਹੀ ਨਹੀਂ। ਮੈਂ ਕਿਹਾ ਭਾਈ ਚੱਲ ਤੇਰੀ ਮਰਜ਼ੀ ਆ, ਫਿਰ ਐਂ ਕਰ ਤੂੰ ਚੁਆਈ ਅਸੀਂ ਕਰ ਲੈਣੀ ਆ, ਤੂੰ ਮਸ਼ੀਨ ਲਾ ਲਾ ਭਾਈ।
ਹੂੰ। ਮਸ਼ੀਨ ਲਾ ਲਓ। ਕਿੰਨੀਆਂ ਕੁ ਰਹਿ ਗਈਆਂ?
ਬਸ ਵੀਹ ਕੁ ਮਿੰਟ ਦਾ ਕੰਮ ਹੋਰ ਆ।
ਥੋੜੀ ਜਿਹੀਆਂ ਰਹਿ ਗਈਆਂ। ਪਾਣੀ ਪਿਲਾਉਣਾ ਹੋਣਾ ਇਹਨਾਂ ਨੂੰ ਹਨਾ?
ਨਾ ਮੈਂ ਸਾਨੂੰ ਤਾਂ ਪੀਤਾ ਵਾ ਇਹ।
ਗਾਵਾਂ ਗਾਵਾਂ ਨੂੰ ਪਿਲਾਉਣਾ।
ਗਾਵਾਂ ਰਹਿੰਦੀਆਂ, ਗਾਵਾਂ ਨੂੰ ਪਿਲਾ ਦੇਣਾ।
ਓਕੇ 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 ਓਕੇ, ਠੀਕ ਆ।
ਹੋਰ
ਮੱਕੀ ਦੀ ਰੋਟੀ ਖਾਓਗੇ ਕਿ ਕਣਕ ਦੀ?
ਮੈਂ ਤਾਂ ਭਾਈ ਕਾਹਦੀ ਸਬਜ਼ੀ ਆ?
ਅ ਛੋਲੇ ਆ, ਥੋੜੇ ਜਿਹੇ ਰਾਈਸ ਵੀ ਬਣਾ ਲੈਣੇ।
ਹਾਂ,
ਥੋੜ੍ਹਾ ਮੇਰੇ ਮੱਕੀ ਦੀ ਰੋਟੀ ਖਾਣ ਨੂੰ ਦਿਲ ਕਰਦਾ ਤੇ ਦੀਦੀ ਕਹਿੰਦੇ ਮੱਕੀ ਦੀ ਰੋਟੀ ਵੀ ਬਣਾ ਲੈਂਦੇ ਆ।
ਮੱਕੀ ਦੀ ਵੀ ਖਾ ਲੂੰਗੇ, ਕੋਈ ਗੱਲ ਨਹੀਂ।
ਹੂੰ।
ਵੈਸੇ ਮੱਕੀ ਦੀ ਮੈਂ ਘੱਟ ਖਾਂਦਾ ਹੁੰਦਾ, ਚੱਲ ਖਾ ਲਾਂਗੇ ਇੱਕ ਦੋ।
ਖਾ ਲਿਓ ਹੁਣ।
ਖਾ ਲਾਂਗੇ, ਖਾ ਲਾਂਗੇ।
ਆਹੋ ਆਹੋ। ਦੇਖੀ ਉਹਦੀਆਂ ਅੱਖਾਂ ਕਿਹੋ ਜਿਹੀਆਂ ਲੱਗਦੀਆਂ।
ਉਹ ਡੰਗਰਾਂ ਦੀਆਂ ਤਾਂ ਫਿਰ ਇਦਾਂ ਹੀ ਲਾਈਟ ਨਹੀਂ ਪੈਂਦੀ ਅੱਖਾਂ 'ਚ।
ਜੀ ਇਹਨਾਂ ਦੇ ਕੰਨਾਂ ਨੂੰ ਕਿਆ ਲੱਗਿਆ ਵਾ?
ਉਹ ਟੋਕਨ ਲਵਾਏ ਵੇ ਆ, ਇੰਸ਼ੋਰੈਂਸ ਕਰਾਈ ਵੀ ਇਹਨਾਂ ਦੀ।
ਅੱਛਾ, ਇਹ ਕਦੇ ਨਹੀਂ ਖੁੱਲਣੇ ਹੁਣ?
ਨਾ ਨਾ, ਖੁੱਲ ਜਾਂਦੇ ਆ।
ਅੱਛਾ, ਬਾਲੀਆਂ ਪਾਈਆਂ ਹੋਈਆਂ।
ਹਾਂ ਹਾਂ ਬਾ
ਇੱਧਰ ਇਹਨੂੰ ਦੇਖ ਲਓ।
ਹਾਂ, ਪਹਿਲਾਂ ਕਰਾਈ ਤੀ ਇੰਸ਼ੋਰੈਂਸ, ਹੁਣ ਤਾਂ ਮੁੱਕ ਮੁੱਕ ਇੱਧਰ ਇਹਨੇ ਦੇਖ ਲਾ।
ਆ ਸਰਕਾਰ ਨੇ ਸੋਨੇ ਦੀਆਂ ਬਾਲੀਆਂ ਪਾਈਆਂ ਵੀਆਂ ਦੀਦੀ ਕਹਿੰਦੇ।
ਹਾਂ, ਚੱਲ
ਹੂੰ।
ਉਧਰ ਹੱਥ ਪਤੰਦਰ ਨੇ ਲਾਲੇ ਲਾਲ ਕਰੇ ਪਏ ਆ।
ਕਹਿ ਮੈਂ ਖਾਣਾ ਹੈ, ਖਾ ਲੈਣ ਦੋ।
ਇਹ ਸ਼ਾਮ ਦਾ ਲੱਗਿਆ ਵਾ ਇਹ ਆਹੀ ਅਨਾਰ ਖਾਣੇ ਤੇ ਅਨਾਰ ਨਹੀਂ ਖਾ ਹੋਇਆ।
ਮੇਰੀ ਗੱਲ ਸੁਣੋ, ਵਧੀਆ ਗੱਲ ਆ, ਹੋਰ ਨਹੀਂ ਖਾਂਦਾ, ਅਨਾਰ ਤਾਂ ਚੰਗੀ ਚੀਜ਼ ਆ।
ਨਹੀਂ ਚੱਲ ਖਾ ਤਾਂ ਲਵੇ, ਸ਼ਾਮ ਦਾ ਲੱਗਿਆ ਵਾ ਹੁਣ ਤੱਕ ਨਹੀਂ ਖਾ ਹੋਇਆ। ਮੇਰੇ ਕਹਿਣ ਦਾ ਮਤਲਬ ਆਹ ਹੈ, ਖਾ ਤਾਂ ਲਵੇ, ਵਧੀਆ ਗੱਲ।
ਤੁਸੀਂ ਤਾਂ ਖਾਂਦੇ ਨਹੀਂ ਹੈਗੇ, ਹੁਣ ਇਹਨੂੰ ਤਾਂ ਖਾ ਲੈਣ ਦੋ ਫਿਰ।
ਨਹੀਂ ਅਨਾਰਾਂ ਦਾ ਤਾਂ ਹੈ
ਅੱਧਾ ਪਿਆ ਹਲੇ ਵੀ।
ਅੱਧਾ ਹੀ ਖਾ ਹੋਇਆ ਸ਼ਾਮ ਤੇ ਹੁਣ ਤੱਕ ਹੈ।
ਦੇ ਦੇ, ਸਾਰੀ ਰਾਤ ਹੋ ਜਾਣੀ ਖਾਂਦੇ ਨੂੰ।
ਆਹ ਦੇਖੋ, ਅਜੇ ਵੀ ਅੱਧਾ ਪਿਆ, ਸਾਰੇ ਹੋਇਆ।
ਦੇਖ ਲੋ ਲੈ। ਹਾਂ ਦੇਖੀ, ਮੇਰੀ ਨੂਰ ਵੀ ਨਾ ਘਰ ਸੁਣਨਾ ਪਿਆ।
ਨੂਰ ਰੋਪੜ ਨੂੰ ਗਈ ਵੀ?
ਹਾਂ, ਦਵਾਈ ਜੀ ਲੈਣ ਗਈ ਵੀ ਭਾਜੀ ਨਾਲ।
ਅੱਛਾ ਅੱਛਾ, ਠੀਕ ਆ ਠੀਕ ਆ।
ਹੂੰ।
ਚੱਲ ਫਿਰ ਨਵੇੜੋ ਤੁਸੀਂ ਕੰਮ ਕਰ, ਅਸੀਂ ਵੀ ਨਵੇੜੀਏ।
ਠੀਕ ਆ, ਫਿਰ ਵੀਡੀਓ ਤਾਂ ਬੰਦ ਕਰ ਦੋ।
ਹੋ ਗਿਆ ਬਲੌਗ ਪੂਰਾ?
ਹਾਂਜੀ, ਸੱਤ ਮਿੰਟ ਦੀ ਵੀਡੀਓ ਬਣਾਤੀ ਮੈਂ ਐਕਸਟਰਾ।
ਅੱਛਾ ਠੀਕ ਆ, ਚਲੋ ਜੀ ਠੀਕ ਆ ਫਿਰ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਹੂੰ। ਹੁਣ ਸਰਦਾਰ ਜੀ ਮੱਕੀ ਦੀ ਰੋਟੀ ਬਣਾਉਣਗੇ, ਫਿਰ ਦੇਖਿਓ ਜੀ।
<laughs>
<laughs>